ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਵਾਰਾਂ ਭਾਈ ਗੁਰਦਾਸ ਜੀ ਦੀਆਂ ਜੋ ਆਪਾਂ ਲੜੀਵਾਰ ਸ਼ੁਰੂ ਕੀਤਾ ਹੋਇਆ ਹੈ, ਪਹਿਲੀ ਵਾਰ ਦੀ 5ਵੀਂ ਪੌੜੀ, ਜਿਹਦੇ ਵਿੱਚ ਤੱਥ ਸਾਰ ਹੈ ਜੁਗ ਆਦਿਕ, ਜੁਗਾਂ ਤੋਂ ਪਹਿਲਾਂ, ਕਿਉਂਕਿ ਉਦੋਂ ਪਹਿਲਾਂ ਆਪਾਂ ਸਰਵਣ ਕਰ ਚੁੱਕੇ ਹਾਂ ਕਿ ਪਰਮਾਤਮਾ ਨੇ ਕਿਵੇਂ ਸ੍ਰਿਸ਼ਟੀ ਸਾਜੀ। ਉਹਨਾਂ ਨੇ ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਹੁਣ ਸ਼ਬਦ ਦੀ ਆਵਾਜ਼ ਆਈ, ਫਿਰ ਪੰਜ ਤੱਤ ਦਾ ਸਰੀਰ ਕੀਤਾ, 25 ਪ੍ਰਕਿਰਤੀਆਂ ਪਾਈਆਂ। ਉਦੋਂ ਬਾਅਦ ਮਨੁੱਖਾ ਜਨਮ ਦੀ ਉਤਮਤਾ। ਸੋ ਅੱਜ ਦੀ ਪੌੜੀ ਵਿੱਚ ਹੈ ਜੁਗਾਂ ਦੀ। ਚਾਰ ਜੁਗ ਕਰ ਥਾਪਣਾ, ਸਤ ਯੁਗ ਤ੍ਰੇਤਾ ਦਵਾਪਰ ਸਾਜੇ। ਚਾਰ ਯੁਗਾਂ ਦੀ ਥਾਪਣਾ ਥਾਪ ਕੇ ਸਤ ਯੁਗ ਤ੍ਰੇਤਾ ਦਵਾਪਰ ਰਚੇ। ਇੱਥੇ ਗੁਰੂ ਪਿਆਰਿਓ ਇੱਕ ਗੱਲ ਇਹ ਆ, ਇਹ ਸਰੀਰ ਦੀ ਰਚਨਾ ਦੀ ਵੀ ਗੱਲ ਹੋ ਰਹੀ, ਇਹਦੇ ਵਿੱਚ ਵੀ ਚਾਰ ਅਵਸਥਾ ਨੇ। ਇਹ ਜਿਹੜੇ ਯੁੱਗ ਨੇ, ਸਮੇਂ ਨੇ, ਇਹਨਾਂ ਦੀ ਸਥਾਪਨਾ ਵੀ ਇਹ ਸਰੀਰ ਦੇ ਅੰਦਰ ਵੀ ਹੈ। ਚੌਥਾ ਕਲਯੁਗ ਥਾਪਿਆ, ਚਾਰ ਵਰਨ ਚਾਰੋਂ ਕੇ ਰਾਜੇ। ਭਾਈ ਗੁਰਦਾਸ ਜੀ ਕਹਿੰਦੇ ਨੇ ਚੌਥਾ ਕਲਯੁਗ ਬਣਾਇਆ, ਚਾਰ ਵਰਨ ਚਾਰਾਂ ਦੇ ਰਾਜੇ ਬਣਾਤੇ। ਹੁਣ ਅੱਗੇ ਉਹਨਾਂ ਵਰਣਾਂ ਦੇ ਨਾਮ ਦੱਸਦੇ ਨੇ, ਬ੍ਰਾਹਮਣ, ਛਤਰੀ, ਵੈਸ਼, ਸ਼ੂਦਰ, ਜੁਗ ਜੁਗ ਏਕੋ ਵਰਨ ਬਿਰਾਜੇ। ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਚਾਰ ਵਰਨ, ਪਰੰਤੂ ਆਪ ਚਾਰੇ ਯੁੱਗਾਂ ਵਿਖੇ ਇੱਕੋ ਹੀ ਸਰੂਪ ਸੋਭ ਰਿਹਾ ਹੈ, ਇੱਕੋ ਹੀ ਸਰੂਪ ਦੇ ਵਿੱਚ ਉਹ ਸੋਭ ਰਿਹਾ ਹੈ, ਕਿਉਂਕਿ ਸਾਰੇ ਬਣਾਏ ਹੋਏ ਸੰਸਾਰ ਦੇ ਉੱਤੇ, ਇਸ ਕਰਕੇ ਕਹਿੰਦੇ ਨੇ ਭਾਵੇਂ ਮਨੁੱਖਾਂ ਨੇ ਬਣਾਏ ਨੇ, ਪਰ ਵਿੱਚ ਵਸ ਰਿਹਾ ਹੋਣ ਕਰਕੇ। ਸਤਜੁਗ ਹੰਸ ਅਵਤਾਰ ਧਰ, ਸੋਹੰਗ ਬ੍ਰਹਮ ਨਾ ਦੂਜਾ ਪਾਜੇ। ਕਹਿੰਦੇ ਸਤਜੁਗ ਵਿਖੇ ਹੰਸ ਅਵਤਾਰ ਧਾਰ ਕੇ ਨਾ ਸੋਹੰਗ ਬ੍ਰਹਮ ਦਾ ਪਤਾ ਦੱਸਿਆ, ਕੋਈ ਦੂਜਾ ਪਖੰਡ ਨਹੀਂ ਕੀਤਾ। ਅੱਜ ਵੀ ਕਈ ਥਾਈਂ ਆਪਾਂ ਨੂੰ ਲਿਖਿਆ ਮਿਲਦਾ ਨਾ ਸੋਹੰਗ। ਸੋਹੰਗ ਦਾ ਅਰਥ ਵੀ ਆਪਣੇ ਆਪ ਤੋਂ ਹੈ। ਏਕੋ ਬ੍ਰਹਮ ਵਖਾਣੀਐ, ਮੋਹ ਮਾਇਆ ਤੇ ਬੇਮੋਹਤਾਜੇ।
ਲੋਕ ਇੱਕੋ ਬ੍ਰਹਮ ਹੀ ਆਖਦੇ ਸਨ। ਮੋਹ ਤੇ ਮਾਇਆ ਤੋਂ ਬੇਖਾਸ਼ ਰਹਿੰਦੇ ਸਨ। ਉਹਨਾਂ ਨੂੰ ਕੋਈ ਖਾਸ਼ ਨਹੀਂ, ਮੋਹ ਮਾਇਆ ਦੀ ਜ਼ਿਆਦਾ ਨਹੀਂ, ਬਸ ਇੱਕੋ ਹੀ ਤੁਰਦੇ ਫਿਰਦੇ, ਬ੍ਰਹਮ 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 ਕਹਿੰਦੇ ਸੀ ਪਰਮਾਤਮਾ ਨੂੰ। ਕਿਉਂਕਿ ਪਾਰ ਬ੍ਰਹਮ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਨ ਕੇ ਸੰਗ ਸੁਖ ਉਤਰੇ ਨਾਨਕ ਹਰ ਗੁਣ ਗਾਓ। ਇੱਥੇ ਬ੍ਰਹਮ ਦਾ ਅਰਥ ਹੈ ਪਰਮਾਤਮਾ। ਕਰਨ ਤਪੱਸਿਆ ਬਨ ਵਿਖੇ, ਵਕਤ ਗੁਜ਼ਾਰਨ ਪਿੰਨੀ ਸਾਗੇ। ਕਹਿੰਦੇ ਉਹ ਸਮਾਂ ਸੀ ਜਦੋਂ ਜੰਗਲ ਵਿੱਚ ਤਪ ਕਰਦੇ ਸੀ ਤੇ ਸਾਗ ਦੀ ਪਿੰਨੀ ਭਾਵ ਕੰਦ ਮੂਲ ਖਾ ਕੇ ਸਮਾਂ ਲੰਘਾਉਂਦੇ ਸਨ। ਉੱਥੋਂ ਘਾਹ ਫੂਸ ਵੱਢਣਾ, ਉਹਦੀ ਪਿੰਨੀ ਵੱਟ ਕੇ ਖਾ ਲੈਣੀ ਤੇ ਇਹੀ ਭੋਜਨ ਸੀ ਉਹਨਾਂ ਦਾ। ਅੱਜ ਵਰਗੇ 36 ਪ੍ਰਕਾਰ ਦੇ ਭੋਜਨ ਨਹੀਂ ਸੀ। ਲੱਖ ਵਰਿਆਂ ਦੀ ਆਰਜਾ, ਕੋਠੇ ਕੋਟ ਨਾ ਮੰਦਰ ਸਾਜੇ। ਕਹਿੰਦੇ ਉਹ ਸਮਾਂ ਸੀ ਜਿਹੜਾ ਸਤਯੁਗ ਦਾ ਨਾ, ਲੱਖ ਵਰੇ ਅਰਥਾਤ 100,000 ਵਰੇ ਦੀ ਉਮਰ ਹੁੰਦੀ ਸੀ। 100,000 ਵਰੇ ਦੀ ਉਮਰ ਹੁੰਦੀ ਸੀ ਮਨੁੱਖ ਦੀ, ਫਿਰ ਵੀ ਕੋਠੇ ਕੋਟ ਤੇ ਮੰਦਰ ਨਹੀਂ ਬਣਾਉਂਦੇ ਸਨ। ਆਪਾਂ ਕਿੰਨੀਆਂ ਪੱਕੀਆਂ ਨੀਹਾਂ ਰੱਖਦੇ ਹਾਂ, ਉਹ ਉੱਥੇ ਜੰਗਲਾਂ ਪਹਾੜਾਂ ਵਿੱਚ ਹੀ ਬਹਿ ਕੇ ਗੁਜ਼ਾਰ ਜਾਂਦੇ ਸੀ। ਲੱਖਾਂ ਵਰੇ ਉਮਰ ਜਿਹੜੀ ਸੀ, ਕੋਈ ਮਹਿਲ ਮਾੜੀਆਂ ਨਹੀਂ ਸੀ ਉਸਾਰਦੇ, ਕਿਉਂਕਿ ਇਹ ਤੇ ਮਨੁੱਖ ਨੇ ਬਾਅਦ ਜੋ ਸਮਾਂ ਬਿਨਸਦਾ ਗਿਆ ਤੇ ਪੱਕੇ ਬੰਨ ਨੂੰ ਬੰਨ੍ਹਦਾ ਗਿਆ। ਇੱਕ ਬਿਨਸੈ ਇੱਕ ਅਸਥਿਰ ਗਾਜੇ, ਇੱਕ ਨਾਸ ਹੁੰਦੇ ਜਾਂਦੇ ਹਨ ਤੇ ਦੂਜੇ ਆਪ ਨੂੰ ਅਚਲ ਮੰਨ ਕੇ ਗੱਜਦੇ ਹਨ। ਇੱਕ ਮਨੁੱਖ ਪਰਮਾਤਮਾ ਤੈਨੂੰ ਸਮਝਦੇ ਨੇ ਕਿ ਤੂੰ ਸਦਾ ਰਹਿਣ ਵਾਲਾ ਹੈ, ਤੇਰੇ ਨਾਮ ਉਚਾਰਦੇ ਨੇ, ਗੱਜਦੇ ਨੇ। ਇੱਕ ਤੇਰੇ ਤੋਂ ਭੁੱਲੇ ਹੋਏ ਉਹ ਨਾਸ ਹੁੰਦੇ ਜਾਂਦੇ ਨੇ, ਉਹ ਵੀ ਚਲੇ ਜਾਂਦੇ ਨੇ। ਇਹ ਸੀ ਯੁੱਗਾਂ ਦਾ ਵਰਣਨ ਕੀਤਾ ਹੋਇਆ ਭਾਈ ਗੁਰਦਾਸ ਜੀ ਨੇ, ਚਾਰ ਯੁੱਗ। ਔਰ ਇਹਦੇ ਵਿੱਚ ਗੁਰੂ ਪਿਆਰਿਓ ਯੁੱਗਾਂ ਦਾ ਵਰਣਨ ਇੱਕ ਹੋਰ ਵੀ ਹੈ, ਕਿਉਂਕਿ ਬਾਅਦ ਵਿੱਚ ਮਨੁੱਖ ਨੇ ਧਾਰਮਿਕ ਬਿਰਤੀ ਨੇ ਚਾਰ ਯੁੱਗ ਮੰਨ ਲਏ, ਚਾਰ ਵਰਣ ਬਣਾ ਦਿੱਤੇ। ਅੱਗੇ ਚੱਲ ਕੇ ਇਹਦੀ ਫਿਰ ਵਿਆਖਿਆ ਕਰਾਂਗੇ। ਸੋ ਅੱਜ ਇੰਨੀ ਕੁ ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ, ਇਹ ਸਾਰੇ ਚਾਰ ਯੁੱਗ ਨੇ। ਤੇ ਮਹਾਰਾਜ ਕਹਿੰਦੇ ਚਾਰ ਯੁੱਗ ਚੌ ਯੁੱਗ, ਚਾਰ ਪਹਿਰ ਚੌ ਯੁੱਗਾਂ ਸਮਾਨੇ, ਰੈਣ ਭਈ ਤਬ ਏਕ ਨ ਜਾਣੇ। ਜੇ ਤੂੰ ਵਿਸਰ ਜਾਣਾ ਹੈ ਤੇ ਤੇਰੇ ਤੋਂ ਵਿਛੋੜਾ ਮੈਨੂੰ ਇੱਕ ਰਾਤ ਦਾ ਜਿਹੜਾ ਨਾ ਚੌਂ ਯੁੱਗਾਂ ਦੇ ਬਰਾਬਰ ਲੱਗਦਾ ਕਿ ਬਹੁਤ ਚਿਰ ਹੋ ਗਿਆ। ਮਹਾਰਾਜ ਰਵਿਦਾਸ ਜੀ ਕਹਿੰਦੇ ਨੇ, ਬਹੁ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।